ਆਪਣੇ ਨਾ ਸਿੱਖ ਇਤਿਹਾਸ ਦੇ ਵਿੱਚ ਸਭ ਨੂੰ ਪਤਾ ਹੀ ਹੈ ਹਰੀ ਸਿੰਘ ਨਲੂਆ ਹੋਇਆ ਗਾ। ਉਹਨੂੰ ਨਾ 500 ਪਠਾਣਾਂ ਦੀ ਯੂਨਿਟ ਸੀ, ਚੈਲੰਜ ਕਰਤਾ। ਕਹਿੰਦੇ ਉਦੋਂ ਮੰਨ ਚਲੋ ਵਿਆਜ ਵਗੈਰਾ ਕਰ ਲੈਂਦੇ ਹੁੰਦੇ ਸੀਗੇ, ਤੇ ਹਰੀ ਸਿੰਘ ਨਲੂਆ ਨੂੰ ਪਠਾਣਾਂ ਨੇ ਚਿੱਠੀ ਲਿਖਤੀ, ਕਹਿੰਦਾ ਜੀ ਐਂ ਕਰਕੇ ਵੀ ਜੇ ਪਿਓ ਦਾ ਪੁੱਤ ਆ, ਕਹਿੰਦਾ ਕੱਲਾ ਆਈਂ, ਸਾਥੋਂ ਵਿਆਜ ਲੈ ਜਾ। ਹਰੀ ਸਿੰਘ ਨਲੂਆ ਤਿਆਰ ਬਰ ਤਿਆਰ ਹੋ ਕੇ ਪਹੁੰਚਿਆ ਉੱਥੇ। 500 ਪਠਾਣਾਂ ਦੀ ਯੂਨਿਟ ਸੀਗੀ ਤੇ ਉਹਨਾਂ ਨੇ ਦੇਖਿਆ ਵੀ ਤਿਆਰ ਬਰ ਤਿਆਰ ਆ। ਉਹ ਕਹਿੰਦੇ ਵੀ ਕੀ ਕਰਨ ਆਇਆ? ਉਹ ਕਹਿੰਦੇ ਵੀ ਪੈਸੇ ਲੈਣ ਆਇਆ। ਉਹ ਕਹਿੰਦਾ ਹਾਂਜੀ। ਕਹਿੰਦਾ ਪੈਸੇ ਤਾਂ ਅਸੀਂ ਦੇਣੇ ਨਹੀਂ। ਕਹਿੰਦੇ ਫਿਰ ਕੀ ਕਰੋਗੇ? ਹਰੀ ਸਿੰਘ ਨਲੂਆ ਕਹਿੰਦੇ ਇਕੱਲੇ ਪੈਸੇ ਲੈਣ ਵੀ ਨਹੀਂ ਆਇਆ, ਕਹਿੰਦਾ ਮੈਂ, ਤੁਸੀਂ ਮੈਨੂੰ ਇਹ ਕਿਹਾ ਸੀ ਜੇ ਪਿਓ ਦਾ ਪੁੱਤ ਆ ਤਾਂ ਆ ਜੀਂ, ਕੱਲਾ ਆਈਂ। ਕਹਿੰਦਾ ਮੈਂ ਤਾਂ ਆ ਗਿਆ। ਹੁਣ ਤੁਹਾਡੇ 500 ਦੇ ਵਿੱਚੋਂ ਜੇ ਕੋਈ ਪਿਓ ਦਾ ਪੁੱਤ ਆ, ਕਹਿੰਦਾ ਮੇਰੇ ਨਾਲ ਟੱਕਰੋ। ਉਸ ਟਾਈਮ ਇਤਿਹਾਸਕਾਰ ਲਿਖਦੇ ਨੇ, ਕਹਿੰਦੇ 500 ਪਠਾਣਾਂ ਦੀ ਹਿੰਮਤ ਨਹੀਂ ਪਈ ਹਰੀ ਸਿੰਘ ਨਲੂਏ ਦਾ ਮੁਕਾਬਲਾ ਕਰਨ ਦੀ। ਐਡਾ ਵੱਡਾ ਯੋਧਾ ਸੀਗਾ। ਦੂਜੀ ਵਾਰ ਫਿਰ ਕਿਹਾ, ਕਹਿੰਦਾ ਭਾਈ ਮੈਂ ਹੁਣ ਤਿਆਰ ਹੋ ਕੇ ਆਇਆ, ਮੈਨੂੰ ਲਲਕਾਰਿਆ ਸੀ ਤੁਸੀਂ, 500 ਜਾਣੇ ਹੋ ਤੁਸੀਂ, 500 ਦੇ ਵਿੱਚੋਂ ਮੇਰੇ ਗਲ ਪਾਓ, ਮੈਂ ਖਾਲੀ ਹੱਥ ਨਹੀਂ ਜਾਣਾ। ਕਹਿੰਦਾ ਮੈਂ ਤਿਆਰ ਹੋ ਕੇ ਆਇਆ। ਮੈਂ ਗੁਰੂ ਦਾ ਸਿੰਘ ਕਾਹਦਾ ਹੋਇਆ, ਜੇ ਐਈਂ ਮੁੜ ਗਿਆ। ਕਹਿੰਦੇ ਸਾਰਾ ਪਠਾਨ ਜਿੰਨੇ ਸੀਗੇ ਸਾਰੇ ਚੁੱਪ। ਮੁੜ ਕੇ ਤੀਜੀ ਵਾਰ ਫਿਰ ਕਿਹਾ, ਕਹਿੰਦਾ ਜੇ ਨਹੀਂ ਪੈਂਦੇ, ਕਹਿੰਦਾ ਮੈਂ ਫਿਰ ਤੁਹਾਡੇ ਗਲ ਪੈਣਾ ਜੇ ਤੁਸੀਂ ਨਹੀਂ ਪੈਂਦੇ। ਜਦੋਂ ਹਰੀ ਸਿੰਘ ਨਲੂਆ ਗਲ ਪੈਣ ਲੱਗਾ, ਸਾਰਿਆਂ ਨੇ ਹਥਿਆਰ ਸੁੱਟ ਕੇ ਚਰਨੀਂ ਡਿੱਗ ਪਏ ਸੀ, ਨੀਵੇਂ ਹੋ ਗਏ ਸੀਗੇ ਪਠਾਨ। ਕਹਿੰਦੇ ਅਸੀਂ ਮੁਕਾਬਲਾ ਨਹੀਂ ਕਰਨਾ। ਉਹ ਸੀ ਸਾਡੇ ਯੋਧੇ।